ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ ਵਿਖੇ ਸਵੇਰ ਦੀ ਕਲਾਸ ਹਾਜ਼ਰ ਹਾਂ। ਇਹ ਬੱਚਾ ਤਕਰੀਬਨ ਢਾਈ ਮਹੀਨੇ
ਹਾਂ, ਢਾਈ ਮਹੀਨੇ ਹੋ ਗਏ ਜੀ।
ਢਾਈ ਮਹੀਨੇ ਪਹਿਲਾਂ ਸਾਡੇ ਕੋਲ ਆਇਆ ਸੀ ਤੇ ਇਸ ਬੱਚੇ ਨੇ ਜਨਮ ਤੋਂ ਲੈ ਕੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ। ਇਸ ਦੇ ਮਾਂ-ਬਾਪ ਨੇ ਬੜੀ ਮੁਸ਼ੱਕਤ ਕੀਤੀ ਹੈ, ਪਰ ਹਸਪਤਾਲਾਂ ਦੇ ਵਿੱਚ ਇਹਨਾਂ ਨੂੰ ਸ਼ਾਇਦ ਉਨੀ ਕਾਮਯਾਬੀ ਨਹੀਂ ਮਿਲੀ ਜਿੰਨੀ ਇਸ ਸੈਂਟਰ ਤੇ ਆ ਕੇ ਮਿਲੀ ਹੈ। ਇਹਨਾਂ ਦੇ ਮੂੰਹੋਂ ਪੁੱਛਾਂਗੇ ਕਿ ਕਿੰਨੀ ਕੁ ਸਮੱਸਿਆ ਸੀ, ਕਿੱਥੋਂ ਕਿੱਥੋਂ ਦਾ ਸਫ਼ਰ ਰਿਹਾ। ਹਾਂਜੀ ਪਿੰਟੂ ਜੀ।
ਇਹ ਇਹ ਜਦੋਂ ਜੀ ਇਹ ਪੈਦਾ ਹੋਇਆ ਜੀ, ਪੈਦਾ ਹੋਇਆ ਤੇ ਜੀ ਇਹ ਇਹਨੇ ਨਾ ਡਾਕਟਰ ਕਹਿੰਦੇ ਇਹਨੂੰ ਪੇਟ ਦੀਆਂ ਸਮੱਸਿਆਵਾਂ ਨੇ।
ਹਾਂਜੀ, ਇਹਨੂੰ ਬਾਈ ਬਰਥ ਤੋਂ ਜਿਹੜਾ ਸੀਗਾ ਸਮੱਸਿਆਵਾਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਕਿੱਥੋਂ ਕਿੱਥੋਂ ਤੁਸੀਂ ਇਹਦੀ ਟ੍ਰੀਟਮੈਂਟ ਦਾ ਯਤਨ ਕੀਤਾ ਜੀ?
ਪਹਿਲਾਂ ਦੋ ਸਾਲ ਤਾਂ ਜੀ ਇੱਥੋਂ ਲੋਕਲ ਹੀ ਡਾਕਟਰਾਂ ਤੋਂ ਮੈਡੀਸਨ ਲੈਂਦੇ ਰਹੇ। ਜਦੋਂ ਇਹ ਦੋ ਸਾਲ ਦਾ ਹੋਇਆ ਤਾਂ ਸਾਨੂੰ ਪਤਾ ਲੱਗਾ ਵੀ ਇਹਦੇ ਮਤਲਬ ਕਿ ਜੋ ਦਵਾਈ ਇਹਨੂੰ ਮੈਡੀਸਨ ਦੇ ਰਹੇ ਆ, ਉਹ ਪ੍ਰੋਬਲਮ ਨਹੀਂ, ਇਹਨੂੰ ਪ੍ਰੋਬਲਮ ਹੋਰ ਨੇ ਜੀ।
ਠੀਕ ਹੈ।
ਫਿਰ ਅਸੀਂ ਕਦੇ ਮਤਲਬ ਕਿ ਫਰੀਦਕੋਟ ਵੀ ਦਿਖਾਇਆ ਮੈਡੀਕਲ ਕਾਲਜ 'ਚ। ਫਿਰ ਅਸੀਂ ਜੀ ਦੂਜਾ ਆਪਣਾ ਇਹਨੂੰ ਸਾਨੂੰ ਚੰਡੀਗੜ੍ਹ ਕਿਸੇ ਨੇ ਦੱਸ ਪਾਈ ਵੀ ਉੱਥੇ ਜਾਓ, ਅਸੀਂ ਉੱਥੇ ਦਿਖਾਇਆ। ਫਿਰ ਅਸੀਂ ਪੀਜੀਆਈ ਇਹਨੂੰ ਲੈ ਕੇ ਗਏ ਜੀ ਅਤੇ ਡਾਕਟਰ ਤਾਂ ਇਹ ਕਹਿੰਦੇ ਸੀ ਵੀ ਇਹ ਬੱਚੇ ਇੰਨਾ ਇੰਪਰੂਵ ਨਹੀਂ ਕਰਦੇ ਗੇ ਜਿੰਨਾ ਮਤਲਬ ਕਿ ਇਹ ਜੋ ਸਮੱਸਿਆ ਹੈ ਉਹ ਮਤਲਬ ਕਿ ਅਲੱਗ ਤਰ੍ਹਾਂ ਦੀ ਹੈ, ਤੁਸੀਂ ਅਲੱਗ ਸਮਝਦੇ ਪਏ ਜੇ। ਜਦੋਂ ਅਸੀਂ ਮਤਲਬ ਕਿ ਉੱਥੋਂ ਦਵਾਈ ਉਹਨਾਂ ਨੇ ਦ- ਮੈਂ ਪਹਿਲਾਂ ਤਾਂ ਉਹਨਾਂ ਪੀਜੀਆਈ ਵਾਲਿਆਂ ਨੇ ਦਵਾਈ ਨਹੀਂ ਦਿੱਤੀ ਜੀ। ਉਹ ਕਹਿੰਦੇ ਵੀ ਇਹ ਇਹਦਾ ਮੈਡੀਸਨ 'ਚ ਹੱਲ ਹੀ ਹੈ ਨਹੀਂ ਗਾ।
ਆਪਾਂ ਸ਼ਾਰਟ 'ਚ ਜਾਈਏ।
ਹਾਂਜੀ।
ਜਦੋਂ ਤੁਸੀਂ ਸਾਡੇ ਕੋਲ ਆਏ ਢਾਈ ਮਹੀਨੇ ਪਹਿਲਾਂ, ਉਦੋਂ ਇਹਦੀਆਂ ਕੀ ਕੀ ਮੁਸ਼ਕਲਾਂ ਸੀਗੀਆਂ?
ਉਦੋਂ ਇਹਨੂੰ ਇੱਕ ਤਾਂ ਜੀ ਇਹਦਾ ਜੀ ਆਈਕੋ ਲੈਵਲ ਬਹੁਤ ਘੱਟ ਹੈ ਜੀ।
ਆਈਕਿਊ ਲੈਵਲ ਘੱਟ ਸੀ।
ਇਹ ਆਈਕੋ ਲੈਵਲ 'ਚ ਬਹੁਤ ਸੁਧਾਰ ਹੋਇਆ, ਜਿਹੜੀ ਸਭ ਤੋਂ ਵੱਡੀ ਸਮੱਸਿਆ ਹੀ ਇਹ ਸੀ।
ਆਈਕਿਊ ਲੈਵਲ ਸੁਧਰ ਗਿਆ।
ਹਾਂਜੀ ਹਾਂਜੀ।
ਸਾਹਮਣੇ।
ਇਹਦਾ ਚਾਲੀ ਦਾ ਚਾਲੀ ਦਾ ਸੀ ਤੇ ਚਾਲੀ ਤੋਂ ਮਤਲਬ ਕਿ ਘਟਦਾ ਸੀ, ਵੱਧਦਾ ਨਹੀਂ ਸੀ।
ਠੀਕ ਹੈ।
ਆਪਾਂ ਜੋ ਵੀ ਦੇਖਦੇ ਹਾਂ, ਜੋ ਵੀ ਕਰਦੇ ਹਾਂ, ਆਪਣਾ ਇੱਕ ਟਾਰਗੇਟ ਹੁੰਦਾ, ਇਹਦਾ ਟਾਰਗੇਟ ਨਹੀਂ ਬਣਦਾ ਸੀ।
ਆਬਜ਼ਰਵ ਨਹੀਂ ਕਰਦਾ ਸੀ।
ਹਾਂਜੀ ਹਾਂਜੀ।
ਠੀਕ।
ਇੱਕ ਉਹ ਉਹਦੇ ਕਰਕੇ ਨਾ ਇਹਦੇ ਮਤਲਬ ਕਿ ਖੜੋਣ ਦਾ, ਬਹਿਣ ਦਾ ਢੰਗ ਨਹੀਂ ਸਹੀ ਸੀ ਜੀ।
ਠੀਕ।
ਤੇ ਜਿਹੜੇ ਵੀ ਕਰਕੇ ਨਾ ਵੀ ਇਹਦੀਆਂ ਐਕਟੀਵਿਟੀਆਂ ਨਾ ਦੂਜੇ ਬੰਦੇ ਨੂੰ ਅੱਛੀਆਂ ਨਹੀਂ, ਸਹੀ ਨਹੀਂ ਲੱਗਦੀਆਂ ਸੀ।
ਇਹ ਦੋਸਤੋ, ਜਿਸ ਦਿਨ ਸਾਡੇ ਕੋਲ ਆਇਆ ਸੀ, ਇਹ ਲੜਖੜਾ ਕੇ ਤੁਰਦਾ ਸੀ।
ਹਾਂਜੀ।
ਐਵੇਂ ਹੀ ਸੀਗਾ?
ਹਾਂਜੀ ਹਾਂਜੀ।
ਤੇ ਇਹਦੇ ਮੂੰਹ 'ਚ ਸਲਾਈਵਾ ਕਾਫੀ ਲਗਾਤਾਰ ਬਣਿਆ ਰਹਿੰਦਾ ਸੀ, ਝੱਗ ਟਾਈਪ ਬਣਿਆ ਰਹਿੰਦਾ ਸੀ। ਤੇ ਹੁਣ ਕਿੱਦਾਂ ਲੱਗਦਾ? ਹੁਣ ਬਿਲਕੁਲ ਫਿੱਟ ਹੈ।
ਹਾਂਜੀ।
ਲੱਗਦਾ ਹੈ ਜੀ?
ਹਾਂਜੀ ਹਾਂਜੀ।
ਲੱਗਦਾ ਕਿ ਹੈਗਾ ਹੈ?
ਹੈਗਾ ਹੈ ਜੀ।
ਹੈਗਾ ਹੈ। ਤੇ ਦੂਸਰਾ ਇਹ ਇਹਦੇ ਜਿਹੜੀ ਰੰਗਤ 'ਚ, ਫੇਸ ਇੰਪ੍ਰੈਸ਼ਨ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈ।
ਹਾਂਜੀ,
ਪੜ੍ਹਾਈ 'ਚ ਵੀ ਠੀਕ ਹੋ ਗਿਆ ਹੈ, ਜਦ ਕਿ ਡਾਕਟਰਾਂ ਕਿਹਾ ਸੀ ਵੀ ਇਹਦਾ ਬ੍ਰੇਨ ਇਸ ਤੋਂ ਅੱਗੇ ਨਹੀਂ ਚੱਲੇਗਾ, ਉਹ ਚੱਲ ਪਿਆ ਹੈ।
ਨਹੀਂ ਡਿਵੈਲਪ
ਹੁਣ ਇਹ ਜਿਸ ਤਰ੍ਹਾਂ ਲੜਖੜਾ ਕੇ ਤੁਰਦਾ ਸੀ, ਇੱਕ ਛੋਟੀ ਜਿਹੀ ਝਲਕ ਤੁਹਾਨੂੰ ਦਿਖਾਉਣੇ ਆ। ਭੱਜ ਕੇ ਜਾ, ਭੱਜ ਕੇ ਜਾ ਤੇ ਉੱਥੋਂ ਭੱਜ ਕੇ ਆ, ਭੱਜ ਭੱਜ ਭੱਜ
ਜਬਰ ਚੱਲ ਚੱਲ ਖੜਾ।
ਭੱਜ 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 ਕੇ ਜਾਣਾ, ਭੱਜ ਕੇ ਭੱਜ ਕੇ। ਇਹ ਤਬਦੀਲੀ ਆਈ ਇਹਦੇ 'ਚ, ਜਦ ਕਿ ਪਹਿਲਾਂ ਬੜਾ ਔਖਾ ਤੁਰਦਾ, ਡਿੱਗ ਪੈਂਦਾ ਸੀ, ਮੈਨੂੰ ਪਤਾ ਲੱਗਾ।
ਹਾਂਜੀ, ਜ਼ਿਆਦਾ ਨਹੀਂ ਮਤਲਬ ਕਿ ਚਾ ਕਰਦਾ ਸੀ। ਹੁਣ ਮਤਲਬ ਕਿ ਆਈਕਿਊ ਲੈਵਲ ਪੰਜਾਹ ਤੋਂ ਉੱਤੇ ਡਿਵੈਲਪ ਹੋ ਗਿਆ ਜੀ। ਡਾ- ਡਾਕਟਰ ਸਾਹਿਬ ਨੇ ਸਿੰਪਟਮ ਦੱਸੇ ਸੀ ਵੀ ਕਹਿੰਦਾ ਜਦੋਂ ਇੱਥੋਂ ਤੱਕ ਆਵੇ, ਸਮਝ ਲਓ ਵੀ ਤੁਸੀਂ ਇੰਨਾ ਤੱਕ ਹੋ ਗਿਆ ਜੀ।
ਹੋ ਗਿਆ।
ਤੇ ਉਹ ਇਹ ਟਾਰਗੇਟ ਇਹ ਅਚੀਵ ਕਰ ਅ, ਚੁੱਕਿਆ ਜੀ।
ਦੋਸਤੋ, ਅਬਨੋਰਮਲ ਬੱਚੇ ਨੇ ਜਿਹੜੇ, ਉਹ ਠੀਕ ਹੋ ਸਕਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕੋਈ ਸਾਡੇ 'ਚ ਕਾਬਲੀਅਤ ਹੈ, ਯੋਗ ਦੇ ਵਿੱਚ ਬੜੀਆਂ ਤਾਕਤਾਂ ਨੇ। ਜਿਹੜਾ ਯੋਗ ਪੜ੍ਹ ਕੇ ਸਿੱਖ ਕੇ ਕਰਵਾਏਗਾ, ਉਹ ਹਰ ਯੋਗੀ ਜਾਂ ਯੋਗਾ ਆਚਾਰੀਆ ਇਹੋ ਜਿਹੇ ਬੱਚਿਆਂ ਨੂੰ ਦਿਨਾਂ ਵਿੱਚ ਠੀਕ ਕਰ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਹੁਨਰ ਮੇਰੇ ਇਕੱਲੇ ਕੋਲ ਹੈ, ਹਾਂ, ਪਰ ਫਿਰ ਵੀ ਜੇ ਤੁਹਾਨੂੰ ਕਿਤੋਂ ਫਰਕ ਨਹੀਂ ਪੈ ਰਿਹਾ ਤਾਂ ਸਾਡੇ ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੁਸੀਂ ਪਹਿਲਾਂ ਗੱਲ ਕਰਕੇ ਆ ਸਕਦੇ ਹੋ। ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ ਸਾਡਾ ਨੰਬਰ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ।